ਸਾਡੀਆਂ ਕੋਈ ਪੰਜਾਬ ਦੀ ਪਰਾਲੀ ਦਾ ਧੂੰਆਂ ਦਿੱਲੀ ਤੱਕ ਪਹੁੰਚ ਜਾਂਦਾ, ਮਗਰ ਜਿਹੜੇ ਸਾਡੇ ਪੰਜਾਬ ਦੀ ਹੜ੍ਹ ਦੀਆਂ ਕੂਕਾਂ ਚੀਕਾਂ ਨਹੀਂ ਇਹਨਾਂ ਸੈਂਟਰ ਸਰਕਾਰ ਤੱਕ ਪਹੁੰਚਦੀ। ਮੋਦੀ ਸਾਹਿਬ ਉੱਥੇ ਚੀਨ ਨਾਲ, ਜਾਪਾਨ ਦੇ ਨਾਲ ਜੱਫੀਆਂ ਪਾ ਰਹੇ ਆ। ਤੇ ਅੱਜ ਪੰਜਾਬ ਜਿਹੜਾ ਪੂਰੇ ਵਰਲਡ ਨੂੰ ਅੰਨਦਾਤਾ ਹੈਗਾ, ਜਿਹੜਾ ਖਵਾਉਂਦਾ ਆ, ਅੱਜ ਪੰਜਾਬ ਨੂੰ ਪੰਜਾਬ ਹੀ ਬਚਾ ਰਿਹਾ ਤੇ ਪੰਜਾਬ ਦੇ ਲੋਕ ਬਚਾ ਰਹੇ ਆ।
ਤੁਸੀਂ ਦੇਖ ਰਹੇ ਹੋ Voice of India ਔਰ ਮੈਂ ਹਾਂ ਸਵਿੰਦਰ ਸਿੰਘ। ਅ, ਜਿਸ ਤਰ੍ਹਾਂ ਕਿ ਆਪ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹੈਗਾ ਬਹੁਤ ਜ਼ਿਆਦਾ ਪਾਣੀ ਆਉਣ ਦੇ ਨਾਲ ਬਹੁਤ ਜ਼ਿਆਦੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਆ ਰਹੀਆਂ ਨੇ ਔਰ ਹਜੇ ਵੀ ਬਾਰਿਸ਼ ਜਿਹੜੀ ਹੈਗੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ ਔਰ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਹੈਗਾ ਅ, ਚਾਹੇ ਕੋਈ ਮੈਡੀਸਨ ਹੋਵੇ, ਚਾਹੇ ਕੋਈ ਖਾਣ ਵਾਲੀ ਸਮੱਗਰੀ ਹੋਵੇ, ਐਂਬੂਲੈਂਸ ਹੋਵੇ, ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਲੋਕਾਂ ਵਾਸਤੇ ਜਿਹੜੇ ਨੇ ਅ, ਲੋਕ ਜਿਹੜੇ ਨੇ ਅੱਗੇ ਆ ਰਹੇ ਨੇ। ਔਰ ਸਾਡੇ ਨਾਲ ਅੱਜ ਮੌਜੂਦ ਨੇ ਜੀ ਸਮਾਜ ਸੇਵਾ ਸੋਸਾਇਟੀ ਦੇ ਜਿਹੜੇ ਚੇਅਰਮੈਨ ਨੇ ਅਜੇ ਜੀ, ਅ, ਉਹ ਸਾਡੇ ਨਾਲ ਨੇ। ਕੁਝ ਸਵੇਰ ਤੋਂ ਹੀ ਜਿਹੜਾ ਹੈਗਾ ਵਾ ਇਹ ਇੱਥੇ ਆ ਕੇ ਜਿੰਨੇ ਵੀ ਹੜ੍ਹ ਪੀੜਤ ਲੋਕ ਨੇ ਉਹਨਾਂ ਵਾਸਤੇ ਕੁਛ ਨਾ ਕੁਛ ਅ, ਜਿਹੜੀ ਹੈਗੀ ਹੈ ਖਾਣ ਪੀਣ ਵਾਲੀਆਂ ਚੀਜ਼ਾਂ ਅ, ਵੀ ਲੈ ਕੇ ਆਏ ਨੇ। ਆਪਾਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਅ, ਇਸ ਬਾਰੇ, ਕਿਉਂਕਿ ਇਹ ਵੀ ਇੱਕ ਅ, ਜਿਹੜੀ ਸੇਵਾ ਵਾ ਬਹੁਤ ਵੱਡੀ ਸੇਵਾ ਵਾ। ਇਹ ਅਜੇ ਜੀ ਨਮਸਕਾਰ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਸਾਡੀ ਨਾ ਇੱਕ ਸਮਾਜ ਸੇਵਾ ਸੋਸਾਇਟੀ ਆ ਜੋ ਕਿ ਰਜਿਸਟਰ ਅੰਮ੍ਰਿਤਸਰ, ਜਿਹਦੇ ਕਿ ਅਸੀਂ ਸਮਾਜ ਸੇਵਾ ਵਾਸਤੇ ਲੋਕਾਂ ਵਾਸਤੇ ਰੱਖਿਆ ਹੈ। ਜੋ ਵੀ ਸਾਡੇ ਮੈਂਬਰ ਪ੍ਰਧਾਨ ਜੋ ਵੀ ਆ, ਜਦੋਂ ਵੀ ਕਿਸੇ ਆਫਤ ਆਉਂਦੀ ਆ ਕਿਤੇ, ਜਾਂ ਪਹਿਲਾਂ ਤੁਸੀਂ ਦੇਖ ਲਓ ਕਰੋਨਾ ਆਇਆ ਸੀ, ਉਦੋਂ ਵੀ ਅਸੀਂ ਬੜੀ ਸੇਵਾ ਕੀਤੀ ਆ। ਹੋਰ ਵੀ ਕੋਈ ਆਫਤ ਆਉਂਦੀ, ਅਸੀਂ ਹਰ ਕਿਸੇ ਦੇ ਨਾਲ ਦੁੱਖ ਸੁੱਖ 'ਚ ਸਾਂਝਾ ਕਰਦੇ ਹਾਂ। ਤੇ ਹੁਣ ਜਿਹੜੇ ਸਾਡੇ ਪੰਜਾਬ 'ਚ ਖੁਦ ਦੇ ਵਿੱਚ ਜਿਹੜੀ ਆਫਤ ਐਡੀ ਵੱਡੀ ਆ ਗਈ ਆ, ਜਿਹੜੀ ਬਾੜ ਆ ਚੁੱਕੀ ਆ ਤੇ ਜਿਹੜੇ ਹੜ੍ਹਾਂ ਦੇ ਮਾਰ ਜਿਹੜੀ ਪੰਜਾਬ ਨੂੰ ਪੂਰੀ ਝੇਲਣੀ ਪੈ ਰਹੀ, ਸੱਤ ਜ਼ਿਲ੍ਹਿਆਂ 'ਚ ਹੋ ਗਈ ਆ, ਕਿ ਜਿੱਥੇ ਜਿੱਥੇ ਤੱਕ ਵੀ ਅਸੀਂ ਪਹੁੰਚ ਸਕਦੇ ਆ, ਸਾਡੀ ਸਾਰੀ ਟੀਮ ਪਹੁੰਚ ਰਹੀ ਆ। ਅਸੀਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਲੱਗੇ ਪਏ ਆ, ਸਾਡੀ ਪੂਰੀ ਟੀਮ ਦਿਨ ਰਾਤ ਸੇਵਾ 'ਚ ਲੱਗੀ ਪਈ ਆ। ਜਿੱਥੇ ਵੀ ਸਾਨੂੰ ਲੱਗਦਾ ਕਿ ਸਾਡੇ ਇਹ ਪੰਜਾਬ ਦੇ ਲੋਕ, ਇਹ ਸਾਡੇ ਆਪਣੇ ਪਰਿਵਾਰ ਆ, ਅਸੀਂ ਆਪਣੀ ਪਰਿਵਾਰਾਂ ਦੇ ਨਾਲ ਖੜ੍ਹੇ ਹੋਣ ਵਾਸਤੇ ਆਏ ਆ ਕਿ ਸਾਨੂੰ ਪਤਾ ਹੈ ਦੁੱਖ ਕੀ ਹੁੰਦਾ ਆ, ਕਿਉਂਕਿ ਅਸੀਂ ਜ਼ਮੀਨ ਦੇ ਨਾਲ ਜੁੜੇ ਆ। ਤੇ ਸਾਨੂੰ ਜੋ ਜੋ ਵੀ ਸੰਗਤਾਂ ਸੇਵਾ ਦੱਸਦੀਆਂ ਤੇ ਸਾਨੂੰ ਫੋਨ ਕਰ ਦਿੰਦੀਆਂ ਤੇ ਅਸੀਂ ਉਹ ਪਿੰਡਾਂ 'ਚ ਪਹੁੰਚ ਕੇ ਉਹਨਾਂ ਨੂੰ ਉਹ ਚੀਜ਼ਾਂ ਪਹੁੰਚਾ ਦਈਦੀਆਂ। ਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਅਸੀਂ ਦੁੱਧ ਵੀ ਪਹੁੰਚਾ ਰਹੇ ਹਾਂ, ਪਾਣੀ ਵੀ ਪਹੁੰਚਾ ਰਹੇ ਹਾਂ, ਰਾਸ਼ਨ ਵੀ ਪਹੁੰਚਾ ਰਹੇ ਹਾਂ, ਸੁੱਕਾ ਰਾਸ਼ਨ ਵੀ ਪਹੁੰਚਾ ਰਹੇ ਹਾਂ। ਤੇ ਅੱਜ ਕੱਲ੍ਹ ਆਪਾਂ ਥੋੜ੍ਹਾ ਜਿਹਾ ਸਮਾਨ ਬੱਚਿਆਂ ਦਾ ਲੈ ਕੇ ਜਾ ਰਹੇ ਸੀ, ਬਿਸਕੁਟ, ਚਿਪਸ, ਕੁਰਕੁਰੇ, ਬ੍ਰੈਡਾਂ ਤੇ ਹੋਰ ਦ- ਖਾ ਦੁੱਧ ਦੇ ਪੈਕਟ, ਜਿਹੜਾ ਬੱਚਿਆਂ ਨੂੰ ਵੀ ਲੋੜ ਹੁੰਦੀ ਹੈ ਖਾਣ ਪੀਣ ਦੀ। ਤੇ ਅਸੀਂ ਸਾਰਾ ਕੁਝ ਘਰ ਰਲ ਕੇ ਪੂਰੀ ਟੀਮ ਦੇ ਨਾਲ ਕੰਮ ਕਰ ਰਹੇ ਹਾਂ, ਕਿਉਂਕਿ ਇਹ ਅਸੀਂ ਕਿਸੇ ਵਾਸਤੇ ਨਹੀਂ ਕਰ ਰਹੇ, ਅਸੀਂ ਖੁਦ ਆਪਣੇ ਵਾਸਤੇ ਕਰ ਰਹੇ ਹਾਂ ਕਿ ਇਹ ਸਾਡਾ ਹੀ ਪਰਿਵਾਰ ਆ।
ਅਜੇ ਜੀ, ਅੱਜ ਤੁਸੀਂ ਕਿਸ ਏਰੀਏ ਦੇ ਵਿੱਚ ਆਏ ਜੀ ਔਰ ਕੀ ਕੁਝ ਵੇਖਣ ਨੂੰ ਇੱਥੇ ਮਿਲਿਆ?
ਦੇਖੋ ਜੀ, ਅਜਨਾਲੇ ਦੇ ਜਿੰਨੇ ਵੀ ਲਾਗੇ ਲਾਗੇ ਪਿੰਡ ਆ, ਹੜ੍ਹਾਂ ਦੇ ਪਿੰਡ, ਹਰੜਵਾਲ, ਗੱਗੋ ਮਹਿਲ, ਚਮਿਆਣੀ, ਹਲਾ ਦੂਰ ਜਿੰਨੇ ਵੀ ਘਨੌਵਲ, ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਫੇਰੇ ਮਾਰਦੇ ਪਏ ਹਾਂ। ਜਿੱਥੇ ਤੱਕ ਅਸੀਂ ਜਾ ਸਕਦੇ ਹਾਂ, ਜਿੱਥੇ ਤੱਕ ਸਾਡੀਆਂ ਗੱਡੀਆਂ ਜਾਂਦੀਆਂ, ਗੱਡੀਆਂ 'ਚ ਜਾ ਰਹੇ ਹਾਂ। ਜਿੱਥੇ ਕੋਈ ਟਰਾਲੀ ਜਾਂਦੀ, ਟਰਾਲੀ 'ਚ ਜਾ ਰਹੇ ਹਾਂ। ਜੇ ਕਿਤੇ ਕਿਸ਼ਤੀ ਕੋਈ ਮਿਲਦੀ, ਉਹ ਕਿਸ਼ਤੀ 'ਚ ਵੀ ਜਾ ਰਹੇ ਹਾਂ। ਸਾਡੀਆਂ ਟੀਮਾਂ ਵੰਡ ਵੰਡ ਕੇ ਲੋਕਾਂ ਦੀ ਸੇਵਾ ਕਰ ਰਹੇ ਆ। ਅਤੇ ਕੁਝ ਤੇ ਚਲੋ ਤੁਹਾਡੇ ਵਰਗੇ ਭਰਾ ਪ੍ਰੈਸ ਰਿਪੋਰਟਰ ਸਾਨੂੰ ਕਵਰ ਕਰਦੇ, ਕਈ ਨਹੀਂ ਕਵਰ ਕਰਦੇ ਤੇ ਉਹ ਵਿਚਾਰੇ ਸੇਵਾ ਕਰਕੇ ਆਉਂਦੇ ਪਏ ਆ। ਉਹ ਰਾਤ ਦਿਨ ਸੇਵਾ ਕਰਦੇ ਪਏ। ਅਸੀਂ ਵੀ ਰੋਜ਼ ਸਵੇਰੇ ਨਿਕਲ ਜੀਦਾ, ਰਾਤ ਹੀ ਵਾਪਸ ਆਈਦਾ ਆ। ਅਤੇ ਪਰਮਾਤਮਾ ਨੇ ਜੇ ਸਾਨੂੰ ਮਾ- ਮਾਲਕ ਨੇ ਮਿਹਰ ਬਖਸ਼ੀ ਆ ਤੇ ਅਸੀਂ ਸੇਵਾ 'ਤੇ ਪੂਰੇ ਹਾਜ਼ਰ ਹੈਗੇ ਆ। ਅਸੀਂ ਆਪਣੇ ਅੰਮ੍ਰਿਤਸਰ ਵਾਲਿਆਂ ਨੂੰ ਤਾਂ ਬਹੁਤ ਮਾਣ ਕਰਦੇ ਆ ਅਤੇ ਪੂਰੇ ਪੰਜਾਬ 'ਤੇ ਹੀ ਮਾਣ ਕਰਦੇ ਆ ਕਿ ਇਹਨਾਂ ਲੋਕਾਂ ਨੂੰ, ਪੰਜਾਬ ਵਾਲਿਆਂ ਨੂੰ ਕਿਸੇ ਦੀ ਬਾਹਰ ਦੀ ਲੱਗ- ਲੱਗਦਾ ਲੋੜ ਨਹੀਂ ਆ, ਮਗਰ ਆਪਣੇ ਪੰਜਾਬ ਵਾਲੇ ਹੀ ਇਹਨਾਂ ਨਾਲ ਖੜ੍ਹੇ ਆ। ਅਤੇ ਅੱਜ ਪੰਜਾਬ ਜਿਹੜਾ ਪੂਰੇ ਵਰਲਡ ਨੂੰ ਅੰਨਦਾਤਾ ਹੈਗਾ, ਜਿਹੜਾ ਖਵਾਉਂਦਾ ਆ, ਅੱਜ ਪੰਜਾਬ ਨੂੰ ਪੰਜਾਬ ਹੀ ਬਚਾ ਰਿਹਾ ਅਤੇ ਪੰਜਾਬ ਦੇ ਲੋਕ ਬਚਾ ਰਹੇ ਆ। ਜਿੱਥੇ ਜਿੱਥੇ ਵੀ ਕਿਸੇ ਨੂੰ ਲੱਗਦਾ ਆ, ਹਰ ਕੋਈ ਪਹੁੰਚ ਰਿਹਾ ਆ, ਦਿਲੋਂ ਪਹੁੰਚ ਰਿਹਾ।
ਅ, ਜਿਸ ਤਰ੍ਹਾਂ ਕਿ ਕਿਹਾ ਜਾਂਦਾ ਕਿ ਪੰਜਾਬੀ ਜਿਹੜੇ ਹੈਗੇ ਨੇ ਅ, ਹਰ ਜਗ੍ਹਾ ਜਿਹੜੀ ਹੈਗੀ ਹੈ ਆਪਣੀ ਸੇਵਾ ਨਿਭਾਉਣ ਦੇ ਵਿੱਚ ਅ, ਲੱਗੇ ਰਹਿੰਦੇ ਨੇ, ਚਾਹੇ ਕਿਸੇ ਤਰ੍ਹਾਂ ਦੀ ਕੋਈ ਵੀ ਆਫਤ ਹੋਵੇ। ਹੁਣ ਵੀ ਅ, ਜਿਹੜੀ ਇਹ ਕੁਦਰਤੀ ਆਫਤ ਆਈ ਹੈ, ਇਹਦੇ ਵਿੱਚ ਖਾਸ ਕਰਕੇ ਸਾਡੇ ਬਹੁਤ ਸਾਰੀਆਂ ਐਨ ਜੀ ਓ ਜਿਹੜੀਆਂ ਹੈਗੀਆਂ ਇਹਦੇ ਵਿੱਚ ਕੰਮ ਕਰ ਰਹੀਆਂ ਨੇ ਔਰ ਹੋਰ ਵੀ ਬਹੁਤ ਸਾਰੀਆਂ ਐਨ ਜੀ ਓ ਨੇ। ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਵੀ ਕਿ ਕਿਸ ਤਰ੍ਹਾਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ?
ਦੇਖੋ ਜੀ, ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਜਿਹੜੀਆਂ ਜਿੰਨੀਆਂ ਵੀ ਸੰਸਥਾਵਾਂ, ਟਰਸਟ ਅਤੇ ਜਿੰਨੀਆਂ ਵੀ ਆਪਣੇ ਐਨ ਜੀ ਓ ਆ, ਉਹ ਸਾਰੇ ਦਿਲੋਂ ਕੰਮ ਕਰ ਰਹੀਆਂ। ਉਹ ਇਸ ਕਰਕੇ ਕਰ ਰਹੇ ਆ ਕਿ ਉਹਨਾਂ ਨੂੰ ਪਤਾ ਸਾਡਾ ਪੰਜਾਬ ਆ। ਜਿਹੜੇ ਲੋਕ ਪੰਜਾਬ ਤੋਂ ਬਾਅਦ ਉੱਤਰਾਖੰਡ 'ਚ ਵੀ ਕੰਮ ਕਰ ਰਹੇ ਆ, ਹਿਮਾਚਲ 'ਚ ਵੀ ਕਰ ਰਹੇ ਆ, ਜੰਮੂ ਕਸ਼ਮੀਰ 'ਚ ਵੀ ਲੰਗਰ ਸੇਵਾ ਲਾ ਰਹੇ ਆ, ਤਾਂ ਉਹ ਆਪਣੇ ਪੰਜਾਬ ਵਾਸਤੇ ਨਹੀਂ ਕਰਨਗੇ? ਪੰਜਾਬ ਵਾਸਤੇ ਉਹ ਤੋਂ ਜ਼ਿਆਦਾ ਕਰਨਗੇ, ਕਿਉਂਕਿ ਪੰਜਾਬ ਜਿਹੜਾ ਪੂਰੇ ਦੇਸ਼ 'ਚ ਜਿੱਥੇ ਵੀ ਕੋਈ ਆਫਤ ਹੁੰਦੀ ਤਾਂ ਖੜ੍ਹ ਜਾਂਦਾ ਜਾ ਕੇ। ਅਤੇ ਅੱਜ ਪੰਜਾਬ 'ਚ ਵਿਪਤਾ ਪਈ ਹੈ ਤੇ ਪੰਜਾਬ ਪੂਰਾ ਨਾਲ ਖੜ੍ਹਾ ਹੈ। ਪੂਰੇ ਐਨ ਜੀ ਓ ਲੱਗੀਆਂ, ਸਰਕਾਰਾਂ ਵੀ ਆਪਣੇ ਆਪਣੇ ਕੰਮ ਕਰ ਰਹੀਆਂ, ਹਰ ਕੋਈ ਆਪਣੇ ਆਪਣੇ ਕੰਮ ਕਰ ਰਿਹਾ। ਮੈਂ ਵੀ ਸਰਕਾਰਾਂ ਨੂੰ ਮੇਰੀ ਇੱਕ ਬੇਨਤੀ ਆ ਕਿ ਜਿੰਨੇ ਵੀ ਸਾਡੀ ਸਰਕਾਰਾਂ, ਤੁਸੀਂ ਦੇਖ ਲਓ ਸਾਢੇ ਤਿੰਨ ਸਾਲ ਤੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਆ, ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਪਿੱਛੇ ਜੇ ਬਿਆਨ ਕੀਤਾ ਕਿ ਅਸੀਂ ਇੱਕ ਇੱਕ ਮਹੀਨੇ ਤਨਖਾਹਾਂ ਦੇ ਰਹੇ ਹੋ, ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਕਿ ਪੰਜਾਬ ਸਾਡਾ ਡੁੱਬ ਚੁੱਕਿਆ, ਦੋ ਸਾਲ ਇਹਨੂੰ ਖੜ੍ਹੇ ਹੋਣ 'ਤੇ ਲੱਗ ਜਾਣੇ ਆ, ਅਤੇ ਕਮ ਸੇ ਕਮ ਤੁਸੀਂ ਜਿਹੜਾ ਡੇਢ ਸਾਲ ਬਚਿਆ, ਤੁਸੀਂ ਸਾਰੀਆਂ ਤਨਖਾਹਾਂ ਜਿੰਨੀਆਂ ਵੀ ਡੇਢ ਡੇਢ ਲੱਖ ਰੁਪਈਆ ਕਿ ਐਮ ਐਲ ਏ ਦੀ ਤਨਖਾਹ ਆ ਅਤੇ ਪੰਜ ਲੱਖ ਤੇ ਸਾਡੇ ਸੀ ਐਮ ਸਾਹਿਬ ਦੀ ਹੋਣੀ, ਅਤੇ ਜਿੰਨੇ ਇੱਕ ਸੌ ਚੌਂਤੀ ਬੋਰਡ ਕਾਰਪੋਰੇਸ਼ਨ ਕਮਿਸ਼ਨ ਹੈਗੀਆਂ ਤੇ ਸਾਰੇ ਚੇਅਰਮੈਨਾਂ ਦੀਆਂ ਤਨਖਾਹਾਂ ਲੱਖ ਲੱਖ ਤੋਂ ਉੱਪਰ ਆ। ਦੇ ਡੇਢ ਸਾਲ ਇਹ ਸਾਰਾ ਕੁਝ ਪੰਜਾਬ ਦੇ ਫੰਡ 'ਚ ਪਾ ਦੇਣ, ਇਹ ਸੇਵਾ ਕਰਦੇ ਨੇ, ਕਹਿੰਦੇ ਨਾ ਸੇਵਾ ਕਰਨ ਆਏ ਆ, ਤੇ ਸੇਵਾ ਕਰਕੇ ਦਿਖਾਉਣ ਅਸਲੀ। ਜੇ ਦੋ ਹਜ਼ਾਰ ਸਤਾਈ 'ਚ ਇਹਨਾਂ ਨੇ ਆਉਣਾ ਆ, ਤੇ ਕਹਿਣ ਦਾ ਮਤਲਬ ਇਹ ਆ ਕਿ ਜੇ ਲੋਕਾਂ ਦੀ ਸੇਵਾ ਇਹ ਕਰ ਜਾਣਗੇ ਤੇ ਲੋਕ ਇਹਨਾਂ ਨੂੰ ਪਸੰਦ ਕਰਨਗੇ, ਤੇ ਜੇ ਆਪਣੇ ਵਾਅਦੇ ਤੋਂ ਭੁੱਕਰ ਜੇ ਆ ਤੇ ਲੋਕਾਂ ਨੇ ਤੁਹਾਨੂੰ ਪਤਾ ਜੇ ਲੋਕਾਂ ਤੇ ਕਈ ਸਰਕਾਰੀਆਂ ਤੇ ਕਈ ਗਈਆਂ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਤੇ ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆ, ਉਹ ਵੀ ਰੱਜੇ ਪੁੱਜੇ ਲੋਕ ਹੈਗੇ ਆ ਮੰਤਰੀ, ਉਹਨਾਂ ਨੂੰ ਵੀ ਚਾਹੀਦਾ ਕਿ ਆਪਣੇ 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 ਫੰਡ ਜਿਹੜੇ ਇਲੈਕਸ਼ਨ 'ਚ ਲਾਉਣ ਵਾਸਤੇ ਵੀ ਤਾਂ ਤੁਹਾਡੇ ਕੋਲ ਫੰਡ ਹੈਗੇ ਆ ਨਾ, ਤੇ ਤੁਸੀਂ ਅਸ ਲੋਕਾਂ ਦੀ ਮਦਦ ਕਰਨ ਵਾਸਤੇ ਅੱਗੇ ਆਓ। ਤੁਹਾਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਅਸੀਂ ਕੁਝ ਵੀ ਨਹੀਂ ਹੋਣ ਦੇ ਬਾਵਜੂਦ ਵੀ ਲੋਕਾਂ ਦੀ ਸੇਵਾ ਕਰ ਰਹੇ ਹਾਂ, ਤਾਂ ਤੁਸੀਂ ਤਾਂ ਸਭ ਕੁਝ ਤੁਹਾਡੇ ਕੋਲ ਹੈਗਾ ਆ, ਤੁਹਾਨੂੰ ਸੇਵਾ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ ਹੈ।
ਸੈਂਟਰ ਦੀ ਸਰਕਾਰ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਅ, ਅਸੀਂ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਤੇ ਅ, ਜਿਹੜਾ ਆਪਣਾ ਕੰਮ ਕਰ ਰਹੀ ਹੈ, ਲੇਕਿਨ ਹਜੇ ਤੱਕ ਕੋਈ ਸੈਂਟਰ ਦੇ ਵਿੱਚੋਂ ਜਿਹੜਾ ਹੈਗਾ ਅ, ਪੰਜਾਬ ਦੀ ਸਾਰ ਨਹੀਂ ਲੈਣ ਵਾਸਤੇ ਆਇਆ।
ਦੇਖੋ ਜੀ, ਅਸੀਂ ਇੱਕ ਪੰਜਾਬ ਦੇ ਵਾਸੀ, ਅੰਮ੍ਰਿਤਸਰ ਦੇ ਵਾਸੀ ਹਾਂ। ਅਸੀਂ ਲਗਾਤਾਰ ਚਾਰ ਦਿਨ ਤੋਂ ਲੱਗੇ ਪਏ ਹਾਂ, ਮਗਰ ਸਾਡੀਆਂ ਕੋਈ ਪੰਜਾਬ ਦੀ ਪਰਾਲੀ ਦਾ ਧੂੰਆਂ ਦਿੱਲੀ ਤੱਕ ਪਹੁੰਚ ਜਾਂਦਾ, ਮਗਰ ਜਿਹੜੇ ਸਾਡੇ ਪੰਜਾਬ ਦੀ ਹੜ੍ਹ ਦੀਆਂ ਕੂਕਾਂ ਚੀਕਾਂ ਨਹੀਂ ਇਹਨਾਂ ਸੈਂਟਰ ਸਰਕਾਰ ਤੱਕ ਪਹੁੰਚਦੀ। ਮੋਦੀ ਸਾਹਿਬ ਉੱਥੇ ਚੀਨ ਨਾਲ, ਜਾਪਾਨ ਦੇ ਨਾਲ ਜੱਫੀਆਂ ਪਾ ਰਹੇ ਆ, ਉਹਨਾਂ ਨਾਲ ਸਮਝੌਤੇ ਕਰ ਰਹੇ ਆ। ਆਪਣੇ ਦੇਸ਼ ਨਾਲ ਕੌਣ ਸਮਝੌਤਾ ਕਰੇਗਾ? ਆਪਣੇ ਪੰਜਾਬ ਨੂੰ ਕੌਣ ਸਾਂਭੇਗਾ? ਅਗਰ ਸੈਂਟਰ ਸਰਕਾਰ 'ਚ ਮੋਦੀ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਬੈਠੇ ਹੋ, ਤੁਹਾਡੇ ਵਾਸਤੇ ਸਾਰੇ ਇੱਕ ਬਰਾਬਰ ਆ। ਹੁਣ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ, ਚਲੋ ਹਿਮਾਚਲ 'ਚ ਵੀ ਉਹਨਾਂ ਦੀ ਸਰਕਾਰ ਨਹੀਂ ਹੈਗੀ, ਜਿੱਥੇ ਇਹਨਾਂ ਦੀ ਸਰਕਾਰ ਹੈਗੀ ਆ, ਉੱਥੇ ਤੇ ਮਿੰਟ 'ਚ ਪਹੁੰਚ ਜਾਂਦੇ ਆ। ਅਹਿਮਦਾਬਾਦ ਵੇਖੋ ਤੁਸੀਂ, ਅਮਿਤ ਸ਼ਾਹ ਜੀ ਮਿੰਟ 'ਚ ਪਹੁੰਚ ਗਏ ਜਦੋਂ ਅਹਿਮ ਆ- ਹਵਾਈ ਜਹਾਜ਼ ਕ੍ਰੈਸ਼ ਹੋਇਆ। ਤੇ ਅੱਜ ਇੱਥੇ ਪੰਜਾਬ ਦੇ ਵਿੱਚ ਚੌਥ- ਚਾਰ ਪੰਜ ਦਿਨ ਹੋ ਚੱਲੇ ਆ ਤੇ ਕੋਈ ਵੀ ਨਾ ਟਵੀਟ ਆ ਰਿਹਾ, ਨਾ ਕੋਈ ਇੱਥੇ ਮੰਤਰੀ ਪਹੁੰਚ ਰਿਹਾ, ਨਾ ਕੋਈ ਸੈਂਟਰ ਦਾ ਡਿਪਾਰਟਮੈਂਟ ਦਾ ਬੰਦਾ ਆ ਰਿਹਾ। ਚਾਹੀਦਾ ਪੰਜ ਜਾਂ ਹਜ਼ਾਰ ਪੰਜ ਹਜ਼ਾਰ ਕਰੋੜ ਪੰਜਾਬ ਨੂੰ ਰਾਹਤ ਫੰਡ ਮਿਲਣਾ ਚਾਹੀਦਾ ਤਾਂ ਕਿ ਪੰਜਾਬ ਦੇ ਲੋਕ ਦੁਬਾਰਾ ਵਸ ਸਕਣ, ਕਿਉਂਕਿ ਪੰਜਾਬ ਦੇ ਲੋਕ ਵਸਣਗੇ ਤੇ ਪੂਰੇ ਦੇਸ਼ ਨੂੰ ਅੰਨ ਮਿਲੇਗਾ। ਤੇ ਅੰਨਦਾਤਾ ਐਸੇ ਕਰਕੇ ਪੰਜਾਬ ਨੂੰ ਕਿਹਾ ਗਿਆ ਕਿ ਪੂਰੇ ਦੇਸ਼ ਦਾ ਇਹ ਲੋਕ ਰੋਟੀ ਖਵਾਉਂਦੇ ਆ। ਤੇ ਅੱਜ ਅਸੀਂ ਇਹ ਨਹੀਂ ਇਕੱਲੇ ਮਰਨੇ, ਅਸੀਂ ਵੀ ਨਾਲ ਹੀ ਮਰਨਾ ਹੈ, ਕਿਉਂਕਿ ਜੇ ਇਹ ਮਰਨਗੇ ਤੇ ਆਟਾ ਦਾਲ ਹੋਏਗੀ ਨਹੀਂ, ਬਾਹਰੋਂ ਮਹਿੰਗਾ ਆਏਗਾ, ਮਹਿੰਗਾ ਕੋਈ ਗਰੀਬ ਬੰਦਾ ਲਏਗਾ ਨਹੀਂ ਤਾਂ ਉਹ ਵੀ ਮਰੇਗਾ, ਕੰਮਕਾਰ ਮਰ ਜਾਣੇ ਲੋਕਾਂ ਦੇ। ਇਸ ਕਰਕੇ ਮੇਰੀ ਬੇਨਤੀ ਆ ਸਰਕਾਰਾਂ ਨੂੰ, ਸੈਂਟਰ ਸਾਹਿਬ ਨੂੰ ਵੀ, ਮੋਦੀ ਸਰਕਾਰ ਨੂੰ ਵੀ, ਕਿ ਤੁਸੀਂ ਨਾ ਤੇ ਅੱਜ ਤੱਕ ਕੋਈ ਟਵੀਟ ਕੀਤਾ, ਨਾ ਤੁਸੀਂ ਇਹ ਚੀਜ਼ 'ਚ ਬੋਲੇ ਹੋ, ਨਾ ਹੀ ਅਮਿਤ ਸ਼ਾਹ ਜੀ ਬੋਲੇ ਆ। ਤੇ ਮੇਰਾ ਬੇਨਤੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਪੰਜਾਬ 'ਚ ਫੇਰਾ ਲਾਓ ਤੇ ਪੰਜ ਹਜ਼ਾਰ ਕਰੋੜ ਦੀ ਰਾਹਤ ਫੰਡ ਕੱਲੀ ਪੰਜਾਬ 'ਚ ਨਾ ਦਿਓ, ਤੁਸੀਂ ਉ- ਉੱਤਰਾਖੰਡ 'ਚ ਵੀ ਦਿਓ, ਹਿਮਾਚਲ 'ਚ ਵੀ ਦਿਓ ਤੇ ਜੰਮੂ ਕਸ਼ਮੀਰ 'ਚ, ਉਹ ਚਾਰ ਸਟੇਟਾਂ 'ਚ ਵਿੱਚ ਬੁਰਾ ਹਾਲ ਹੋਇਆ ਆ ਤੇ ਇਹਨਾਂ ਨੂੰ ਆਪਾਂ ਦੁਬਾਰਾ ਖੜਾ ਕਰਨਾ, ਕਿਉਂਕਿ ਦੇਸ਼ ਦਾ ਨਾਮ ਰੋਸ਼ਨ ਹੋ ਸਕੇ।
ਜਿਸ ਤਰੀਕੇ ਦੇ ਨਾਲ ਅ, ਅਸੀਂ ਦੇਖ ਰਹੇ ਹਾਂ ਕਿ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਵਾ, ਬਾਰਿਸ਼ ਹਟਣ ਦਾ ਨਾਂ ਨਹੀਂ ਲੈ ਰਹੀ ਔਰ ਅਸੀਂ ਵੇਖ ਸਕਦੇ ਹਾਂ ਕਿ ਪੰਜਾਬ ਜਿਹੜਾ ਹੈਗਾ ਵਾ ਸਾਡਾ ਜਿਹੜਾ ਹੈਗਾ ਬਹੁਤ ਪਿੱਛੇ ਅ, ਜਿਹੜਾ ਹੈਗਾ ਚਲਾ ਜਾਏਗਾ, ਕਿਉਂਕਿ ਕਿਉਂਕਿ ਇਹਦੇ ਵਿੱਚ ਪਸ਼ੂਆਂ ਦੀ ਮਾਰ ਵੀ ਆ, ਫਸਲਾਂ ਦੀ ਮਾਰ ਵੀ ਆ ਔਰ ਲੋਕ ਵੀ ਅ, ਜਿਹੜੇ ਹੈਗੇ ਆ ਇਹਦੇ ਇਹਦਾ ਸ਼ਿਕਾਰ ਜਿਹੜੇ ਹੋ ਰਹੇ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ ਵੀ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਸੀ ਪੰਜਾਬ ਨੂੰ, ਤੇ ਸਾਨੂੰ ਉਦੋਂ ਹੀ ਇਹ ਸਹਿ ਲੈਣੀ ਚਾਹੀਦੀ ਸੀ ਕਿ ਇਹ ਕੀ ਹੋਇਆ ਸੀ ਸਾਡੇ ਹਾਲ। ਹੁਣ ਸੈਂਤੀ ਸਾਲ ਬਾਅਦ ਫਿਰ ਪਾਣੀ ਸਾਡੇ ਪੰਜਾਬ ਦੇ ਪਿੰਡਾਂ 'ਚ ਵੜ ਗਿਆ। ਸੱਤ ਜ਼ਿਲ੍ਹੇ ਤੇ ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡ ਸਾਡੇ ਡੁੱਬ ਚੁੱਕੇ ਆ।
ਤੇ ਜਿਹਦੇ ਵਿੱਚ ਹਰ ਪਿੰਡ ਦੇ ਵਿੱਚ ਸੌ ਦੋ ਸੌ ਘਰ ਤੇ ਹੁੰਦਾ ਹੀ ਆ। ਤੇ ਤੁਸੀਂ ਆਪ ਖੁਦ ਲਾ ਲਓ ਕਿ ਕਿੰਨੇ ਪਰਿਵਾਰ ਉੱਜੜਨੇ ਆ। ਤੇ ਇਹਨਾਂ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਹੀ ਪੈਣਾ ਆ। ਸਮਝ ਲਓ ਕਿ ਸਾਡਾ ਇਹ ਆਪਣੇ ਪਰਿਵਾਰ ਆ। ਤੇ ਮੈਂ ਬਾਰ-ਬਾਰ ਬੇਨਤੀ ਭਗਵੰਤ ਮਾਨ ਜੀ ਨੂੰ ਵੀ ਕਰਨ ਆ, ਕੇਜਰੀਵਾਲ ਸਾਹਿਬ ਨੂੰ ਕਰਨ ਆ, ਸਿਸੋਦੀਆ ਸਾਹਿਬ ਨੂੰ ਕਰਨ ਆ, ਜਿਹੜੇ ਪੰਜਾਬ ਦੇ ਇਹ ਸੰਚਾਲਕ ਹੈਗੇ ਆ, ਇਹਨਾਂ ਨੂੰ ਚਾਹੀਦਾ ਕਿ ਜਿੰਨਾ ਵੀ ਫੰਡ ਹੁਣ ਤੁਸੀਂ ਰੱਖਿਆ ਆ, ਇਹ ਪੰਜਾਬ ਦੇ ਲੋਕਾਂ ਨੂੰ ਸਿੱਧਾ ਕਰਨ ਵਾਸਤੇ ਰੱਖੋ। ਤੇ ਜਿਹੜੇ ਲੋਕ ਸਾਡੇ ਸੈਂਟਰ ਦੇ ਆ, ਮੈਂ ਉਹਨਾਂ ਨੂੰ ਵੀ ਬਾਰ-ਬਾਰ ਬੇਨਤੀ ਕਰ ਰਿਹਾ ਕਿ ਸਾਡੇ ਪੰਜਾਬ ਨੂੰ ਖੜਾ ਕਰਨਾ ਹੀ ਪੈਣਾ ਆ, ਕਿਉਂਕਿ ਜਿਹੜੇ ਸਾਡੇ ਬਾਹਰ ਐਨ ਆਰ I ਭਰਾ ਆ, ਉਹ ਤੇ ਆਪਣੀ ਆਪਣੀ ਸੇਵਾ ਲਾ ਰਹੇ ਆ, ਤੇ ਜਿਹੜੇ ਸੰਸਥਾਵਾਂ ਉਹ ਵੀ ਕਰ ਰਹੇ ਆ। ਤੇ ਇਸ ਕਰਕੇ ਸਰਕਾਰਾਂ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਹੈ ਤੇ ਪੰਜਾਬ ਦੇ ਵਿੱਚ ਆਪਣੀ ਮਿਲਟਰੀ ਲਾਣੀ ਚਾਹੀਦੀ ਆ, ਕਿਸ਼ਤੀਆਂ ਭੇਜਣੀਆਂ ਚਾਹੀਦੀਆਂ। ਜਿੱਥੇ ਜਿੱਥੇ ਤੱਕ ਲੋਕਾਂ ਦੀ ਗੱਡੀਆਂ ਜਾਂਦੀਆਂ ਆ, ਉਹ ਤੇ ਲੋਕੀ ਜਾ ਰਹੇ, ਬਹੁਤ ਡੇਰਿਆਂ ਤੋਂ ਸੰਗਤਾਂ ਵੀ ਜਾ ਰਹੀਆਂ, ਮਗਰ ਪਿੰਡ ਜਿਹੜੇ ਡੂੰਘੇ ਪਿੰਡ ਆ, ਉਹਨਾਂ 'ਚ ਕਿਸ਼ਤੀਆਂ ਤੋਂ ਬਗੈਰ ਨਹੀਂ ਜਾਇਆ ਜਾਣਾ। ਹੈਲੀਕਾਪਟਰ ਵੀ ਇੱਕੋ ਹੀ ਦਿੱਤਾ ਭਗਵੰਤ ਮਾਨ ਜੀ ਨੇ, ਉਹ ਗੁਰਦਾਸਪੁਰ ਘੁੰਮ ਰਿਹਾ, ਅੰਮ੍ਰਿਤਸਰ 'ਚ ਨਹੀਂ ਆ ਰਿਹਾ। ਤੇ ਇਸ ਕਰਕੇ ਅਸੀਂ ਭਗਵੰਤ ਮਾਨ ਜੀ ਨੂੰ ਕਹਾਂਗੇ ਜਾਂ ਤੇ ਮਿਲਟਰੀ ਦੇ ਆਪਣੇ ਹੈਲੀਕਾਪਟਰ ਮੰਗਾਓ, ਜਾਂ ਉਹ ਡਲ ਲੇਕ ਜਿਹੜੀ ਸੁਖਨਾ ਲੇਕ ਆ ਚੰਡੀਗੜ੍ਹ ਦੀ, ਕਿਸ਼ਤੀਆਂ ਬਹੁਤ ਜ਼ਿਆਦੀਆਂ ਪਈਆਂ ਉੱਥੇ ਫਰੀ, ਉਹ ਸਾਰੀਆਂ ਇੱਥੇ ਮੰਗਾਈਆਂ ਜਾਣ। ਸਨ ਸਿਟੀ ਟਾਵਰ 'ਚ ਕਿਸ਼ਤੀਆਂ ਹੈਗੀਆਂ, ਲੁਧਿਆਣੇ 'ਚ ਸਨ ਸਿਟੀ ਟਾਵਰ ਹੈਗਾ ਉੱਥੇ ਹੈਗੀਆਂ, ਤੇ ਫਨਲੈਂਡ ਫਨਲੈਂਡ ਹੈਗਾ ਲੁ- ਆਪਣਾ ਜਲੰਧਰ 'ਚ, ਉੱਥੇ ਕਿਸ਼ਤੀਆਂ, ਉਹ ਸਾਰੀਆਂ ਪੰਜਾਬ 'ਚ ਮੰਗਾਈਆਂ ਜਾਵੇ, ਜਾ ਕੇ ਲੋਕਾਂ ਵਿੱਚ ਸਾਡਾ ਜਿਹੜਾ ਸਮਾਨ ਆ ਪਹੁੰਚ ਸਕੇ, ਤਾਂ ਕਿ ਅਸੀਂ ਸਾਰੇ ਦਿਲੋਂ ਸੇਵਾ ਕਰਨਾ ਚਾਹੁੰਦੇ ਹਾਂ ਤੇ ਲੋਕੀ ਵੀ ਕਰਨਾ ਚਾਹੁੰਦੇ, ਸਾਰੇ ਰਲ ਮਿਲ ਕੇ ਪੰਜਾਬ ਨੂੰ ਬਚਾਈਏ।
ਅ, ਮੇਰਾ ਲਾਸਟ ਸਵਾਲ ਹੈ ਕਿ ਕੀ ਖਾਸ ਕਰਕੇ ਆਪਣੇ ਨੌਜਵਾਨ ਭਰਾਵਾਂ ਨੂੰ ਕਹਿਣਾ ਚਾਹੋਗੇ, ਕਿਉਂਕਿ ਉਹ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਅ, ਜੋ ਆ ਰਹੀ ਆ ਮੁਸ਼ਕਲਾਂ ਆ ਰਹੀਆਂ ਨਾ, ਉਹ ਵੀ ਅ, ਉੱਥੇ ਪਹੁੰਚ ਕੇ ਜਿਹੜਾ ਹੈਗਾ ਵਾ ਲੋਕਾਂ ਦੀ ਸਹਾਇਤਾ ਕਰਨ, ਕਿਉਂਕਿ ਕਿਉਂਕਿ ਨੌਜਵਾਨਾਂ ਦੇ ਵਿੱਚ ਜਿਹੜਾ ਕਹਿੰਦੇ ਨੇ ਕਿ ਜੋਸ਼ ਵੀ ਜਿਹੜਾ ਹੈਗਾ ਜ਼ਿਆਦਾ ਹੁੰਦਾ।
ਮੇਰੀ ਬੇਨਤੀ ਹੈ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਨਾ ਤਿੰਨ ਅਗਸਤ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਘਰ ਸੜ ਗਿਆ ਸੀ, ਅੱਗ ਲੱਗ ਗਈ ਸੀ, ਮੇਰਾ ਘਰ ਸਾਰਾ ਸੜ ਕੇ ਤਬਾਹ ਹੋ ਗਿਆ ਸੀ। ਤੇ ਕੋਈ ਵੀ ਮੰਤਰੀ, ਕੋਈ ਐਮ ਐਲ ਏ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ। ਉੱਥੋਂ ਸਾਨੂੰ ਸਬਕ ਮਿਲਿਆ, ਇੱਕ ਮਹੀਨਾ ਅਸੀਂ ਡਿੱਗਦੇ ਰਹੇ, ਕੋਈ ਨਹੀਂ ਵੜਿਆ। ਤੇ ਇਸ ਕਰਕੇ ਅਸੀਂ ਆਪਣੇ ਘਰ ਨੂੰ ਫਿਰ ਖੜਾ ਕੀਤਾ, ਫਿਰ ਖੜੇ ਹੋਏ ਆ। ਤੇ ਇਸ ਕਰਕੇ ਮੈਂ ਇਹਨਾਂ ਲੋਕਾਂ ਨੂੰ ਕਹੂੰਗਾ, ਇਹ ਲੀਡਰਾਂ ਲੂਡਰਾਂ ਦੇ ਤੇ ਮਗਰ ਜਾਣਾ ਨਹੀਂ ਚਾਹੀਦਾ, ਮਗਰ ਇਹਨਾਂ ਦੀ ਇਸ ਇਹ ਮਤਲਬ ਕਿਤੇ ਕਿਸੇ ਦੇ ਬਣਦੇ ਨਹੀਂ ਆ। ਤੇ ਮੈਂ ਹੁਣ ਮੌਕਾ ਦੇ ਰਿਹਾ ਸਰਕਾਰਾਂ ਨੂੰ ਕਿ ਦੇਖੋ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਹਰ ਕੋਈ ਲੀਡਰ ਚਲੋ ਇਹੋ ਜਿਹਾ ਵੀ ਨਹੀਂ ਹੁੰਦਾ, ਜੇ ਕੋਈ ਚੰਗੇ ਲੀਡਰ ਵੀ ਹੁੰਦੇ ਆ। ਦੇਸ਼ ਨੂੰ ਬਚਾਉਣ ਦੀ ਲੋੜ ਆ, ਆਪਣੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਨੌਜਵਾਨਾਂ ਨੂੰ ਵੀ ਮੇਰੀ ਅਪੀਲ ਆ, ਇਹ ਸਾਡੀ ਧਰਤੀ ਆ ਗੁਰੂਆਂ ਪੀਰੀਆਂ ਦੀ, ਇਹ ਸਾਡੀ ਧਰਤੀ ਆ ਗੁਰੂ ਨਗਰੀ, ਇਹ ਸਾਡੀ ਧਰਤੀ ਆ ਸ਼ਹੀਦਾਂ ਦੀ, ਇੱਥੇ ਖੂਨ ਡੁੱਲਿਆ ਆ। ਤੇ ਅੱਜ ਸਾਨੂੰ ਆਪਣੇ ਜਾਨ ਤੇ ਖੇਲ ਕੇ, ਖੂਨ ਦੇ ਕੇ ਆਪਣੇ ਪੰਜਾਬ ਨੂੰ ਬਚਾਉਣਾ ਆ। ਤੇ ਮੇਰੇ ਨੌਜਵਾਨ ਭਰਾ, ਤੁਸੀਂ ਵੇਖੋ, ਛੋਟੀਆਂ ਛੋਟੀਆਂ ਉਮਰਾਂ 'ਚ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਉਹਨਾਂ ਨੇ ਆਪਣੇ ਆਪ ਨੂੰ ਦੇਸ਼ ਤੇ ਕੁਰਬਾਨ ਕੀਤਾ, ਤਾਂ ਅਸੀਂ ਆਪਣੇ ਪੰਜਾਬ ਨੂੰ ਕੁਰਬਾਨ ਕਰੀਏ ਤੇ ਲੋਕਾਂ ਦੀ ਸੇਵਾ ਕਰਨ ਵਾਸਤੇ ਅੱਗੇ ਵੱਧ ਚੜ੍ਹ ਕੇ ਆਈਏ।
ਇਹ ਸਨ ਅਜੇ ਜੀ, ਜੋ ਕਿ ਅ, ਸਮਾਜ ਸੇਵਕ ਨੇ ਔਰ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਅ, ਅੱਜ ਅ, ਇਸ ਟਾਈਮ ਤੇ ਅ- ਅਪੀਲ ਵੀ ਕੀਤੀ ਹੈ ਔਰ ਸਰਕਾਰਾਂ ਨੂੰ ਵੀ ਅ, ਇਹੋ ਹੀ ਗੁਜ਼ਾਰਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਆ ਹੜ੍ਹਾਂ ਦੇ ਵਿੱਚ ਜੋ ਵੀ ਪ੍ਰੋਬਲਮ ਆ ਰਹੀਆਂ, ਅ, ਉਹਨਾਂ ਨੂੰ ਆ ਕੇ ਇੱਥੇ ਵੇਖਣ ਤੇ ਉਹਦਾ ਹੱਲ ਕੱਢਣ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ Savinder Singh, Voice of India twenty four by seven, Ajnala.